ਇਸ ਵੀਡੀਓ ਵਿਚਲੀ ਸਿੱਖਿਆ ਤੁਹਾਨੂੰ ਪੂਰੀ ਉਮਰ ਯਾਦ ਰਹੂਗੀ। ਜਿਹੜੇ ਗੱਲ-ਗੱਲ ਤੇ ਰਿਐਕਟ ਕਰਦੇ ਆ ਕਿਸੇ ਵੀ ਚੀਜ਼ ਨੂੰ, ਜਲਦੀ ਜਲਦੀ ਜਵਾਬ ਦੇਣਾ ਵੀ ਉਹਨੇ ਐਂ ਕਿਉਂ ਕਿਹਾ, ਤੂੰ ਆਹ ਗੱਲ ਕਿਵੇਂ ਬੋਲੀ, ਹੈ ਨਾ। ਹਰ ਗੱਲ ਦਾ ਫਟਾਫਟ ਉਹਨਾਂ ਦੇ ਅੰਦਰੋਂ, ਅਗਲੇ ਦੀ ਗੱਲ ਬੋਲੀ ਵੀ ਨਹੀਂ ਹੁੰਦੀ, ਪਹਿਲਾਂ ਰਿਐਕਸ਼ਨ ਦੇਣਾ ਛੇਤੀ, ਉਹ ਧਿਆਨ ਦੇ ਨਾਲ ਸੁਣਨ। ਇੱਕ ਪਿੰਡ ਦੇ ਵਿੱਚ, ਪਹਾੜੀ ਇਲਾਕਾ ਸੀ, ਜੰਗਲੀ ਇਲਾਕਾ ਸੀ, ਛੋਟਾ ਜਿਹਾ ਪਿੰਡ ਸੀ, ਉਹਦੇ ਵਿੱਚ ਕਿਸਾਨ ਅਤੇ ਉਹਦਾ ਮੁੰਡਾ ਰਹਿੰਦੇ ਸੀਗੇ ਔਰ ਥੋੜ੍ਹੀ ਬਹੁਤ ਖੇਤੀ ਦੀ ਜ਼ਮੀਨ ਸੀ ਉਹਨਾਂ ਕੋਲ। ਇੱਕ ਘੋੜਾ ਸੀਗਾ ਜਿਹਦੇ ਨਾਲ ਉਹ ਖੇਤੀ ਕਰਦੇ ਸੀਗੇ। ਉਸੇ ਘੋੜੇ ਨਾਲ ਹੀ ਉਹ ਸਮਾਨ ਲੱਦ ਕੇ ਲਿਆਉਂਦੇ ਸੀਗੇ, ਉਸੇ ਘੋੜੇ ਨਾਲ ਹੀ ਉਹਨੂੰ ਵੇਚ ਕੇ ਆਉਂਦੇ ਸੀਗੇ ਅਤੇ ਉਸੇ 'ਤੇ ਹੀ ਉਹ ਆਉਂਦੇ ਜਾਂਦੇ ਸੀਗੇ। ਮੰਨ ਲਓ ਕਿ ਉਹਨਾਂ ਦਾ ਪੂਰਾ ਹੀ ਜੀਵਨ ਦਾ ਚੱਕਰ ਉਹ ਇੱਕ ਘੋੜੇ 'ਤੇ ਡਿਪੈਂਡ ਸੀਗਾ। ਬਹੁਤ ਵਧੀਆ ਘੋੜਾ ਸੀ ਉਹ, ਮਜ਼ਬੂਤ ਸੀਗਾ, ਉਹਨਾਂ ਦੇ ਲਈ ਸਭ ਕੁਛ ਸਹੀ ਚੱਲ ਰਿਹਾ ਸੀਗਾ। ਤਾਂ ਇੱਕ ਦਿਨ ਕੀ ਹੋਇਆ, ਅਚਾਨਕ ਉਹ ਘੋੜਾ ਉੱਥੋਂ ਭੱਜ ਜਾਂਦਾ ਗਾ। ਉਹਦੀ ਜਿਹੜੀ ਬਾੜ ਦੇ ਵਿੱਚ ਉਹਨੂੰ ਖੜ੍ਹਾ ਦਿੰਦੇ ਸੀਗੇ, ਉਹ ਬੰਨ੍ਹਦੇ ਨਹੀਂ ਸੀਗੇ, ਇੱਕ ਬਾੜ ਕਰ ਦਿੰਦੇ ਸੀ, ਉਹਦੇ ਵਿੱਚੋਂ ਉਹ ਭੱਜ ਜਾਂਦਾ। ਸਵੇਰੋ ਸਵੇਰੀ ਕਿਸਾਨ ਦਾ ਮੁੰਡਾ ਜਦੋਂ ਦੇਖਦਾ, ਉਹਦੇ ਧੋਤੀ ਉੱਡ ਜਾਂਦੇ ਵੀ ਇਹ ਤਾਂ ਪੰਗਾ ਹੀ ਬੜਾ ਪੈ ਗਿਆ। ਅਤੇ ਜਿਹੜੇ ਹੋਰ ਆਂਢੀ ਗੁਆਂਢੀ ਪਿੰਡ ਦੇ ਲੋਕ ਆ ਕੇ ਬੜਾ ਹੀ ਉਹਨਾਂ ਨੇ ਅਫਸੋਸ ਜਤਾਇਆ ਵੀ ਬੜਾ ਤਰਸ ਦੇ ਨਾਲ ਉਹਨਾਂ ਵੱਲ ਵੇਖਣ ਉਹ ਵੀ ਇਹਨਾਂ ਕੋਲ ਇੱਕੋ ਹੀ ਤਾਂ ਸਹਾਰਾ ਸੀ, ਇੰਨੇ ਇਹ ਗਰੀਬ ਸੀਗੇ, ਵੀ ਹੁਣ ਘੋੜਾ ਹੀ ਨਹੀਂ ਰਿਹਾ ਤਾਂ ਹੁਣ ਇਹ ਖੇਤੀ ਵੀ ਨਹੀਂ ਕਰ ਸਕਦੇ, ਖੇਤੀ ਨਹੀਂ ਕਰ ਸਕਦੇ ਤਾਂ ਖਾਣਗੇ ਪਾਉਣਗੇ ਕੀ, ਹੈ ਨਾ। ਮਤਲਬ ਇੱਕ ਤਰ੍ਹਾਂ ਦਾ ਜੀਵਨ ਹੀ ਠੱਪ ਹੋ ਗਿਆ ਸੀ ਉਹਨਾਂ ਦਾ। ਪੁਰਾਣੀ ਸਟੋਰੀ ਹੈ ਨਾ ਇਹ। ਤਾਂ ਹੋਰ ਕੋਈ ਸਾਧਨ ਨਹੀਂ ਸੀਗਾ। ਤਾਂ ਜਦੋਂ ਕਿਸਾਨ ਵੀ ਉਹ ਆਇਆ ਤਾਂ ਸਾਰੇ ਪਿੰਡ ਵਾਲੇ ਕਹਿੰਦੇ ਵੀ ਤੁਹਾਡੇ ਨਾਲ ਬਹੁਤ ਮਾੜੀ ਕੀਤੀ ਰੱਬ ਨੇ, ਤੁਸੀਂ ਕਿੰਨੇ ਚੰਗੇ ਬੰਦੇ ਆ, ਵੀ ਇੱਕੋ ਇੱਕ ਘੋੜਾ ਤੁਹਾਡਾ ਉਹ ਵੀ ਭੱਜ ਗਿਆ। ਤਾਂ ਉਹ ਕਿਸਾਨ ਦੇ ਮੂੰਹ 'ਤੇ ਕੋਈ ਦੁੱਖ ਨਹੀਂ ਸੀਗਾ। ਉਹਨੇ ਕਿਹਾ ਵੀ ਹੋ ਸਕਦਾ। ਤਾਂ ਲੋਕ ਥੋੜ੍ਹੇ ਜਿਹੇ ਮੁੜ ਕੇ ਗੱਲਾਂ ਬਾਤਾਂ ਕਰਦੇ ਜਾਣ ਇੱਕ ਦੂਜੇ ਨਾਲ ਵੀ ਯਾਰ ਇਹ ਚਲੋ ਸਦਮਾ ਲੱਗ ਗਿਆ ਇਹਨੂੰ, ਹਿੱਲ ਗਿਆ, ਵੀ ਆਪਾਂ ਤਾਂ ਅਫਸੋਸ ਜਤਾਉਣ ਜਾਂਦੇ ਹਾਂ ਵੀ ਇਹ ਕਹਿੰਦਾ ਹੋ ਸਕਦਾ। ਤਾਂ ਇੱਦਾਂ ਹੀ ਉਹਦਾ ਜਿਹੜਾ ਮੁੰਡਾ ਸੀ ਕਿਸਾਨ ਦਾ, ਉਹ ਵੀ ਆਪਦੇ ਪਿਓ 'ਤੇ ਬੜਾ ਅੰਦਰੋਂ ਦੀ ਉਹਨੂੰ ਹਰਖ ਵੀ ਚੜ੍ਹਦਾ ਸੀਗਾ ਵੀ ਹੁਣ ਮੈਂ ਕੀ ਹੋਈ ਆਖਾਂ, ਹੈ ਨਾ, ਵੀ ਹੁਣ ਆਪਾਂ ਕਰ ਕੀ ਸਕਦੇ ਹਾਂ, ਹੁਣ ਹੱਥਾਂ ਦੇ ਨਾਲ ਸਾਰਾ ਕੁਛ ਕਰਨਾ ਪਊ, ਜਿਹੜੇ ਖੇਤ ਖੂਤ ਵਾਹੁਣੇ ਆ, ਹੈ ਨਾ, ਸਾਰਾ ਕੁਛ ਹੱਥੀਂ ਕੰਮ। ਤਾਂ ਉਹ ਜਦੋਂ 4-5 ਦਿਨ ਲੰਘਦੇ, ਉਹਨਾਂ ਦੀ ਹਾਲਤ ਬਹੁਤ ਖਰਾਬ ਹੁੰਦੀ ਆ। ਤਾਂ ਇੱਕ ਰਾਤ ਜਦੋਂ ਥੱਕੇ ਆ ਕੇ ਉਹ ਸੌਂਦੇ ਆ ਤਾਂ ਕੀ ਵੇਖਦੇ ਆ, ਜਿਹੜੇ ਰਾਹ ਜਾਂਦਾ ਸੀਗਾ ਜੰਗਲ ਨੂੰ ਘੋੜਾ ਉਹ ਭੱਜਿਆ ਸੀਗਾ, ਉੱਧਰੋਂ ਧੂੜ ਉੱਡਦੀ ਤੁਰੀ ਆਉਂਦੀ ਆ ਅਤੇ ਵੇਂਹਦਾ ਵੀ ਉਹ ਘੋੜਾ ਨਾਲ ਇੱਕ ਘੋੜੇ ਨੂੰ ਹੋਰ ਲਿਆਇਆ।
ਬੜੇ ਕਿਸਾਨ ਦਾ ਮੁੰਡਾ, ਪਿੰਡ ਵਾਲੇ ਇਕੱਠੇ ਹੋ ਗਏ, ਬੜੇ ਖੁਸ਼। ਉਸ ਸਮੇਂ ਇੱਕ ਘੋੜਾ ਮਿਲਣਾ ਵੀ ਬਹੁਤ ਵੱਡੀ ਗੱਲ ਸੀਗੀ। ਹੁਣ ਇੱਕ ਜੰਗਲੀ ਘੋੜਾ ਸੀਗਾ ਅਤੇ ਬਹੁਤ ਤਾਕਤਵਰ। ਬਹੁਤ ਖੁਸ਼ ਸਾਰੇ ਜਾਣੇ ਫੇਰ ਆ ਗਏ, ਇਕੱਠ ਬੰਨ੍ਹ ਲਿਆ ਉਹਨਾਂ ਦੇ ਘਰਾਂ ਕੋਲੇ ਕਿ ਤੁਹਾਡੀ ਤਾਂ ਕਿਸਮਤ ਚਮਕ ਗਈ ਵੀ ਇੱਕ ਘੋੜਾ ਗਿਆ ਸੀ, ਨਾਲ ਇੱਕ ਹੋਰ ਘੋੜੇ ਨੂੰ ਲਿਆਇਆ ਜੰਗਲੀ ਨੂੰ, ਵੀ ਹੁਣ ਤੁਹਾਡਾ ਕੰਮ ਦੁੱਗਣੀ ਰਫਤਾਰ ਨਾਲ ਹੋਊ, ਉੱਧਰ ਤੁਸੀਂ ਖੇਤੀ ਕਰੀ ਜਾਓਗੇ, ਉੱਧਰ ਤੁਸੀਂ ਸਮਾਨ ਆਪਦਾ ਵੇਚ ਆਇਆ ਕਰੋਗੇ, ਤੁਹਾਡੇ ਲਈ ਸਾਰਾ ਕੁਛ ਸੌਖਾ ਸੌਖਾ ਹੋ ਗਿਆ। ਤਾਂ ਵਧਾਈਆਂ ਦੇਣ ਕਿਸਾਨ ਨੂੰ। ਉਹ ਕਹਿੰਦਾ ਵੀ ਹੋ ਸਕਦਾ। ਅਤੇ ਲੋਕਾਂ ਦੇ ਮੂੰਹ ਫੇਰ ਬਣ ਗਏ ਵੀ ਯਾਰ ਇਹ ਬੰਦਾ ਕਿਹੋ ਜਿਹਾ, ਜਦੋਂ ਇਹਦਾ ਘੋੜਾ ਭੱਜਿਆ ਸੀਗਾ ਨਾ ਇਹਨੂੰ ਉਹਨੇ ਦੁੱਖ ਹੋਇਆ, ਨਾ ਇਹਨੂੰ ਆਏ ਦੀ ਖੁਸ਼ੀ ਹੋਈ ਆ ਵੀ। ਅਤੇ ਚੱਲ ਜਿਹੜਾ ਉਹਦਾ ਮੁੰਡਾ ਸੀਗਾ, ਉਹ ਜਿਹੜਾ ਹੁਣ ਨਵਾਂ ਜੰਗਲੀ ਘੋੜਾ ਸੀ, ਉਹਨੂੰ ਸੋਧਣ ਵਿੱਚ ਲੱਗ ਗਿਆ। ਉਹਨੂੰ ਕਹਿ ਲਓ ਜਿਵੇਂ ਆਪਾਂ ਬਲਦ ਹਾਲੀ ਕੱਢਦੇ ਹਾਂ, ਉਹਨੂੰ ਟ੍ਰੇਨ ਕਰਨ ਦੇ ਵਿੱਚ ਲੱਗ ਗਿਆ ਉਹ, ਕਿਉਂਕਿ ਉਹ ਜੰਗਲੀ ਸੀਗਾ ਅਤੇ ਉਹਨੂੰ ਇੱਦਾਂ ਕੰਮ ਕਰਨ ਦੀ ਆਦਤ ਨਹੀਂ ਸੀ। ਉਹਨੂੰ ਸਿਖਾਉਣ ਦੇ ਵਿੱਚ ਸਾਰਾ ਸਾਰਾ ਦਿਨ ਲੱਗਿਆ ਰਹਿੰਦਾ ਸੀਗਾ। ਅਤੇ ਸਿਖਾਉਂਦੇ ਸਿਖਾਉਂਦੇ ਇੱਕ ਦਿਨ ਉਹ ਘੋੜੇ ਤੋਂ ਡਿੱਗਿਆ, ਉਹਦੇ ਸੱਟ ਲੱਗੀ, ਉਹਦੀ ਲੱਤ ਟੁੱਟ ਗਈ। ਲੱਤ ਵੀ ਟੁੱਟੀ ਕਿ ਦੋ ਥਾਵਾਂ ਤੋਂ ਟੁੱਟੀ, ਗੋਡੇ ਤੋਂ ਥੱਲੇ ਵੀ ਅਤੇ ਤਾਂ ਵੀ। ਚੀਕਾਂ ਮਾਰੇ, ਸਾਰਾ ਪਿੰਡ ਇਕੱਠਾ ਹੋ ਗਿਆ, ਵੈਦ ਵੂਦ ਸੱਦਿਆ, ਪੱਟੀਆਂ ਪੁੱਟੀਆਂ ਬੰਨ੍ਹ ਕੇ ਉਹਨੂੰ ਪਾ ਤਾ ਮੰਜੇ 'ਤੇ। ਲੋਕ ਆਏ ਕਿਸਾਨ ਦੇ ਘਰੇ, ਕਹਿੰਦੇ ਬਹੁਤ ਮਾੜੀ ਹੋਈ, ਪਹਿਲਾਂ ਤੁਹਾਡਾ ਘੋੜਾ ਭੱਜ ਗਿਆ, ਫਿਰ ਤੁਹਾਡੇ ਵਾਸਤੇ ਖੁਸ਼ੀ ਦੀ ਖਬਰ ਹੋਈ, ਤਾਂ ਹੁਣ ਇਹ ਨਵੇਂ ਘੋੜੇ ਨੇ ਕੀ ਕੀਤਾ ਵੀ ਤੁਹਾਡਾ ਘੋੜਾ ਤਾਂ ਆ ਗਿਆ, ਹੁਣ ਘੋੜੇ ਕਿਸ ਕੰਮ ਦੇ, ਤੁਹਾਡੇ ਮੁੰਡੇ ਦੀ ਵੀ ਲੱਤ ਟੁੱਟ ਗਈ ਜਦੋਂ, ਵੀ ਹੁਣ ਤੂੰ ਇਕੱਲਾ ਬੁੜਾ ਆਦਮੀ, ਤੂੰ ਕਿੱਥੋਂ ਖੇਤੀ ਕਰੇਂਗਾ? ਤਾਂ ਉਹ ਕਿਸਾਨ ਦਾ ਇੱਕੋ ਹੀ ਰਿਐਕਸ਼ਨ ਸੀਗਾ ਜਿਹੜਾ ਆਮ ਪਹਿਲਾਂ ਹੀ ਹੁੰਦਾ ਸੀ, ਕਹਿੰਦਾ ਹੋ ਸਕਦਾ। ਅਤੇ ਇਸ ਬਾਰੇ ਲੋਕ ਜ਼ਿਆਦਾ ਗੁੱਸੇ ਹੋਏ ਵੀ ਇਹ ਯਾਰ ਇਹ ਬੰਦਾ ਪਾਗਲ ਆ, ਬਈ ਮੁੰਡਾ ਘਰੇ ਲੱਤ ਤੁੜਾ ਕੇ ਬਹਿ ਗਿਆ ਅਤੇ ਇਹ ਕਹਿੰਦਾ ਹੋ ਸਕਦਾ, ਵੀ ਇਹਨੂੰ ਕੋਈ ਫਰਕ ਹੀ ਨਹੀਂ ਹੈਗਾ ਗਾ। ਚਲੇ ਗਏ ਲੋਕ ਵਾਪਸ। ਬਹੁਤ ਤਰਸ ਉਹਨਾਂ ਨੇ ਜਤਾਇਆ, ਬੜਾ ਉਹਨਾਂ ਦੇ ਨਾਲ ਕੀ ਹੁੰਦਾ ਗਾ, ਸਿੰਪਤੀ ਜਗਾਈ, ਸਭ ਕੁਛ ਕੀਤਾ। ਤਾਂ ਥੋੜ੍ਹੇ ਦਿਨ ਉਹ ਮੁੰਡੇ ਦੀ ਦੇਖਭਾਲ ਕਰਦਾ ਸੀਗਾ ਕਿਸਾਨ ਅਤੇ ਕੰਮ ਵੀ ਕਰਦਾ ਸੀਗਾ, ਵੀ ਉਹਨੂੰ ਇਹ ਲੱਗਦਾ ਸੀਗਾ ਵੀ ਜੋ ਕੁਛ ਹੋ ਰਿਹਾ ਚੰਗਾ ਹੀ ਹੋ ਰਿਹਾ ਗਾ, ਵੀ ਕਿਉਂਕਿ ਇੱਕ ਚੀਜ਼ ਨਾਲ ਬਹੁਤ ਚੀਜ਼ਾਂ ਜੁੜੀਆਂ ਹੁੰਦੀਆਂ। ਤਾਂ ਕੁਛ ਦਿਨਾਂ ਬਾਅਦ ਜੰਗ ਲੱਗ ਗਈ।
ਤਾਂ ਜੰਗ ਲੱਗ ਗਈ। ਉਸ ਦਿਨਾਂ ਦੇ ਵਿੱਚ ਜੰਗ ਦੇ ਵਿੱਚ ਹਰ ਇੱਕ ਨਾਗਰਿਕ ਨੂੰ ਜਾਣਾ ਜ਼ਰੂਰੀ ਹੁੰਦਾ ਸੀਗਾ। ਤਾਂ ਸੈਨਿਕ ਆਏ, ਜਿੰਨੇ ਵੀ ਜਵਾਨ ਮੁੰਡੇ ਸੀਗੇ ਉਹ ਸਾਰਿਆਂ ਨੂੰ ਧੱਕੇ ਨਾਲ ਲੈ ਕੇ ਗਏ ਕਿ ਜੰਗ ਦਾ ਹਿੱਸਾ ਬਣਨਾ ਹੀ ਪੈਣਾ ਅਤੇ ਨਹੀਂ ਤੁਹਾਨੂੰ ਮਾਰ ਦਿਆਂਗੇ। ਪਿੰਡ ਦੇ ਵਿੱਚ ਜਿੰਨੇ ਜਵਾਨ ਮੁੰਡੇ ਸੀ ਸਾਰਿਆਂ ਨੂੰ ਚੱਕ ਕੇ ਲੈ ਗਏ ਅਤੇ ਕਿਸਾਨ ਦੇ ਘਰੇ ਵੀ ਆ ਗਏ ਸੈਨਿਕ। ਉਹਨਾਂ ਨੇ ਵੇਖਿਆ ਵੀ ਇਹਦੀ ਤਾਂ ਲੱਤ ਟੁੱਟੀ ਹੋਈ ਆ। ਸੈਨਿਕ ਕਹਿੰਦੇ ਵੀ ਇਹਨੂੰ ਅਸੀਂ ਲਿਜਾ ਕੇ ਕਰਾਂਗੇ ਕੀ, ਇਹਨੂੰ ਢੋਊਗਾ, ਇਹਨੂੰ ਚੱਕੂਗਾ ਕੌਣ, ਇਹ ਖਬਰ ਆ ਕਿੰਨਾ ਟਾਈਮ ਇਹਦੀ ਲੱਤ ਨਾ ਜੁੜੇ, ਇਹ ਤਾਂ ਚਾਰ ਬੰਦਿਆਂ ਨੂੰ ਹੋਰ ਵੀ ਬਿਠਾ ਲੂ ਨਾਲ। ਕਿਸਾਨ ਦੇ ਮੁੰਡੇ ਨੂੰ ਛੱਡ ਕੇ ਬਾਕੀ ਪਿੰਡ ਦੇ ਵਿੱਚੋਂ ਸਾਰੇ ਮੁੰਡੇ ਚੱਕ ਕੇ ਲੈ ਗਏ ਉਹ। ਤਾਂ ਇਸ ਵਾਰੀ ਲੋਕਾਂ ਨੂੰ ਲੱਗਿਆ ਵੀ ਉਹ ਕਿਸਾਨ ਦੇ ਵਿੱਚ ਕੋਈ ਗੱਲਬਾਤ ਤਾਂ ਹੈਗੀ ਆ। ਉਹਦੇ ਘਰੇ ਜਾ ਕੇ ਹੁਣ ਉਹ ਮਸੋਸੇ ਗਏ ਸੀ ਸਾਰੇ ਬੜੇ ਦੁੱਖ ਦੇ ਵਿੱਚ ਅਤੇ ਆ ਕੇ ਕਹਿੰਦੇ ਵੀ ਤੇਰਾ ਮੁੰਡਾ ਬਚ ਗਿਆ, ਲੱਤ ਟੁੱਟੀ ਦੇਖ ਲਓ ਚੰਗੇ ਲਈ ਟੁੱਟੀ ਆ, ਚੰਗਾ ਹੋ ਗਿਆ ਲੱਤ ਟੁੱਟ ਗਈ। ਦੁੱਖ ਮਨਾਉਂਦੇ ਸੀਗੇ ਸਾਰੇ ਬਈ ਤੇਰਾ ਮੁੰਡਾ ਤੇਰੇ ਕੋਲ ਆ, ਤੇਰੇ ਘਰੇ ਆ, ਸਾਡੇ ਮੁੰਡੇ ਪਤਾ ਨਹੀਂ ਮੁੜਨਗੇ ਜਾਂ ਨਹੀਂ ਮੁੜਨਗੇ। ਉਦੋਂ ਮੁੜਨ ਦੇ ਚਾਂਸ ਵੀ ਨਹੀਂ ਹੁੰਦੇ ਸੀਗੇ, ਜੰਗਾਂ ਉਦੋਂ ਹੁੰਦੀਆਂ ਹੀ ਇਹੋ ਜਿਹੀਆਂ ਸੀਗੀਆਂ। ਤਾਂ ਕਿਸਾਨ ਨੇ ਫਿਰ ਉਹੀ ਜਵਾਬ ਦਿੱਤਾ ਕਿ ਹੋ ਸਕਦਾ, ਕਹਿੰਦਾ ਜੰਗ ਕੱਲ੍ਹ ਨੂੰ ਹੀ ਖਤਮ ਹੋ ਜੇ, ਹੋ ਸਕਦਾ ਹੋਵੇ ਹੀ ਨਾ। ਕੋਈ ਵੀ ਇੱਕ ਘਟਨਾ ਦੇ ਨਾਲ ਹਜ਼ਾਰਾਂ ਹੀ ਧਾਗੇ ਜੁੜੇ ਹੁੰਦੇ ਆ, ਹਜ਼ਾਰਾਂ ਹੀ ਕਾਰਨ ਜੁੜੇ ਹੁੰਦੇ ਆ, ਜਿਹੜੇ ਉਹ ਦੱਸਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਵੀ ਕਿਸੇ ਵੀ ਚੀਜ਼ 'ਤੇ ਜਲਦੀ ਜਲਦੀ ਰਿਐਕਟ ਨਾ ਕਰੋ। ਤੁਸੀਂ ਉਸ ਕੁਦਰਤ ਤੋਂ, ਉਸ ਰੱਬ ਤੋਂ ਜ਼ਿਆਦਾ ਸਿਆਣੇ ਨਹੀਂ ਹੈਗੇ, ਜ਼ਿਆਦਾ ਵੱਡੇ ਨਹੀਂ ਹੈਗੇ ਕਿ ਤੁਸੀਂ ਕਿਸੇ ਚੀਜ਼ ਨੂੰ ਮੋਹਰ ਲਾ ਸਕੋ, ਜਸਟੀਫਾਈ ਕਰ ਸਕੋ, ਜੱਜ ਬਣ ਸਕੋ ਕਿ ਹਾਂ ਇਹ ਚੀਜ਼ ਐਂ ਹੋਈ ਆ, ਮੇਰੇ ਨਾਲ ਬੁਰਾ ਹੋਇਆ, ਮੇਰੇ ਨਾਲ ਚੰਗਾ ਹੋਇਆ। ਤੁਸੀਂ ਕੋਈ ਫੈਸਲਾ ਕਰਨ ਵਾਲੇ ਹੈ ਹੀ ਨਹੀਂ, ਤੁਹਾਡੀ ਕੋਈ ਔਕਾਤ ਹੀ ਨਹੀਂ ਹੈ। ਤੁਸੀਂ ਤਾਂ ਸਿਰਫ ਆਪਣੀ ਜ਼ਿੰਦਗੀ ਨੂੰ ਵੇਖਣ ਵਾਲੇ ਦਰਸ਼ਕ ਆ। ਆਪਣੇ ਸਰੀਰ ਦੇ ਵਿੱਚੋਂ ਜਿਹੜਾ ਵੇਖ ਰਿਹਾ ਏ ਕਿ ਇਹ ਸਰੀਰ ਨਾਲ ਕੀ ਬਣ ਰਿਹਾ ਗਾ, ਤਾਂ ਚੰਗਾ ਮਾੜਾ ਤੁਹਾਡੇ ਹੱਥ ਦੇ ਵਿੱਚ ਕੁਛ ਹੈ ਹੀ ਨਹੀਂ ਗਾ। ਜੋ ਕੁਛ ਵੀ ਹੋ ਰਿਹਾ ਗਾ ਉਹ ਚੰਗਾ ਹੀ ਹੋ ਰਿਹਾ ਗਾ। ਤੁਸੀਂ ਕੌਣ ਆ ਫੈਸਲਾ ਕਰਨ ਵਾਲੇ? ਤਾਂ ਜਿਹੜੇ ਬਹੁਤ ਜ਼ਿਆਦਾ ਰਿਐਕਟਿਵ ਵਾਲਾ ਕਿਸੇ ਵੀ ਚੀਜ਼ ਨੂੰ, ਕਿਸੇ 'ਤੇ ਵੀ ਇਲਜ਼ਾਮ ਲਾਉਣਾ, ਕਿਸੇ 'ਤੇ ਵੀ ਕਿਸੇ ਚੀਜ਼ 'ਤੇ ਮਾੜੀ ਜਿਹੀ 'ਤੇ ਐਕਸਾਈਟਡ ਹੋ ਜਾਣਾ, ਮਾੜੀ ਜਿਹੀ 'ਤੇ ਰੁੱਸ ਕੇ ਬਹਿ ਜਾਣਾ, ਮਾੜੀ ਜਿਹੀ 'ਤੇ ਗੁੱਸੇ ਹੋ ਜਾਣਾ, ਤਾਂ ਇਹ ਸੈਂਸਲੈਸ ਗੱਲਾਂ, ਇਹ ਬੇਵਕੂਫਾਨੀ ਆ। ਇਹ ਬੇਵਕੂਫ, ਬਹੁਤ ਵੱਡੇ ਬੇਵਕੂਫੀ ਆ ਇਹ, ਜਿਹੜੀਆਂ ਥੋੜ੍ਹੀ ਥੋੜ੍ਹੀ ਗੱਲ 'ਤੇ ਦੂਜੇ ਲੋਕਾਂ ਦੇ ਨਾਲ ਆਪਣੀਆਂ ਉਹ ਚੀਜ਼ਾਂ ਨੂੰ ਪ੍ਰਗਟ ਕਰਨਾ, ਜਿਹੜੀਆਂ ਕਿ ਘਟਨਾਵਾਂ 'ਤੇ ਤੁਹਾਡਾ ਕੋਈ ਕੰਟਰੋਲ ਹੀ ਨਹੀਂ ਹੈਗਾ ਗਾ।
ਕਿਸੇ ਵੀ ਚੀਜ਼ 'ਤੇ ਤੁਹਾਡਾ ਸਰੀਰ ਵੀ ਹਰ ਸੈਕਿੰਡ ਬਦਲ ਰਿਹਾ ਗਾ, ਹਰ ਸੈਕਿੰਡ ਪੁਰਾਣੇ ਸੈੱਲ ਮਰ ਕੇ ਨਵੇਂ ਬਣ ਰਹੇ ਆ ਔਰ ਤੁਸੀਂ ਲਗਾਤਾਰ ਇਹ ਬਦਲਾਅ ਨੂੰ ਦੇਖਣ ਵਾਲੇ ਆ। ਔਰ ਜਦੋਂ ਤੁਸੀਂ ਭਾਵਨਾਵਾਂ ਦੇ ਵਿੱਚ ਬਹਿ ਕੇ ਕਹਿ ਦਿੰਦੇ ਆ ਕਿ ਮੈਂ ਇਹੀ ਹਾਂ, ਤਾਂ ਫਿਰ ਤੁਸੀਂ ਸੁੱਤੇ ਪਏ ਚੱਲ ਰਹੇ ਹੋ। ਠੀਕ ਹੈ ਜੀ, ਅੱਜ ਦੀ ਕਹਾਣੀ ਇੰਨੀ ਕੁ ਸੀ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi Status Guru.